ਜੀ ਭਾਜੀ, ਕੀ ਨਾਂ ਜੀ ਤੁਹਾਡਾ?
ਮੇਰਾ ਨਾਮ ਸਰ ਜੀ ਮਹਿੰਦਰ ਸਿੰਘ ਸਨ of Tarlok Singh, ਪਿੰਡ ਵੱਡੇ ਸਭਰਾ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ।
ਅੱਜ
ਹੁਣ ਸਰ ਮੌਜੂਦਾ ਮੈਂ ਹਰੀਕੇ ਪੱਤਣ ਰਹਿਣਾ।
ਤੇ ਕਿਹੜੇ ਵਿਸ਼ੇ 'ਚ ਅੱਜ ਇਕੱਠੇ ਹੋਏ?
ਸਰ, ਵਿਸ਼ੇ 'ਚ ਅੱਜ ਹੋਏ ਆ ਕਿ ਸਰ ਸਾਡਾ ਇਹ ਬਿਜਲੀ ਬੋਰਡ ਦਾ ਸਰ ਟਰਾਂਸਫਾਰਮ ਲੱਗਾ ਆ ਪੱਟੀ ਵੱਲੋਂ, ਪੱਟੀ ਮੰਡਲ ਤੋਂ, ਜਿਹੜਾ ਪਿਛਲੇ ਪੱਚੀ ਤੀਹ ਸਾਲ ਤੋਂ ਟਰਾਂਸਫਾਰਮ ਚੱਲਦਾ ਪਿਆ।
ਹੂੰ।
ਤੇ ਸਰ ਅੱਜ ਉਹ ਕੋਈ ਲਾਗੇ ਸਾਡੇ ਮੰਨ ਲਓ ਵੀ ਕੋਈ ਬੰਦਾ ਚੁਗਲੀਖੋਰ, ਉਹ ਉਹਨਾਂ ਨੂੰ ਬਿਜਲੀ ਮਹਿਕਮੇ ਨੂੰ ਚੁਗਲੀ ਕਰਕੇ ਤੇ ਸਰ ਸਾਡਾ ਟਰਾਂਸਫਾਰਮ ਕਹਿੰਦਾ ਵੀ ਇਹ ਜਾਅਲੀ ਹੈ, ਜੋ ਕਿ ਸਰ ਪਿਛਲੇ ਪੱਚੀ ਤੀਹ ਸਾਲ ਤੋਂ ਟਰਾਂਸਫਾਰਮ ਚੱਲ ਰਿਹਾ ਔਰ ਜੋ ਕਿ ਪਿਛਲਾ ਮੌਜੂਦਾ ਇੱਥੇ ਪੱਚੀ ਹਾਰਸ ਪਾਵਰ ਦਾ ਟਾ- ਅ, ਟਰਾਂਸਫਾਰਮ ਸੀਗਾ ਤੇ ਪੱਚੀ ਹਾਰਸ ਪਾਵਰ ਦੇ ਟਰਾਂਸਫਾਰਮ ਤੋਂ ਤਿੰਨ ਮੋਟਰਾਂ ਚੱਲਦੀਆਂ ਸੀ।
ਹੂੰ। ਹੂੰ।
ਉਸ ਤੋਂ ਬਾਅਦ ਸਰ ਜਿਹੜਾ ਬਿਜਲੀ ਮਹਿਕਮੇ ਨੇ ਪ੍ਰਪੋਜ਼ਲ ਕੀਤਾ ਵੀ ਇਹ ਇੱਕ ਅ, ਇੱਕ ਕਨੈਕਸ਼ਨ ਤੇ ਇੱਕ ਹੀ ਟਰਾਂਸਫਾਰਮ ਹੋਊਗਾ। ਉਸ ਤੋਂ ਬਾਅਦ ਸਰ ਸਾਡਾ ਸਿੰਗਲ ਟਰਾਂਸਫਾਰਮ ਹੋਇਆ।
ਹੂੰ।
ਪਿਛਲੇ ਸਰ ਪੱਚੀ ਤੀਹ ਸਾਲ ਤੋਂ ਇਹ ਸਰ ਛੇ ਸੱਤ ਵਾਰੀ ਟਰਾਂਸਫਾਰਮ ਚੇਂਜ ਹੋ ਚੁੱਕਿਆ, ਸੜਿਆ ਤੇ ਇੱਕ ਵਾਰੀ ਸਾਡਾ ਲੋਡ ਵੀ ਵਧਿਆ ਤੇ ਉਦੋਂ ਸਰ ਬਿਜਲੀ ਬਿਜਲੀ ਮਹਿਕਮੇ ਦੇ ਸਾਰਾ ਐਸਟੀਮੇਟ ਦੇ ਨਾਲ ਸਾਰਾ ਇਹ ਸਾਡਾ ਕਨੈਕਸ਼ਨ ਲੱਗਾ ਆ। ਤੇ ਅੱਜ ਸਰ ਕੋਈ ਸਾਨੂੰ ਇਹ ਲਾਗੇ ਜਾ ਕੇ ਬੰਦਾ, ਇਹ ਸਾਡੇ ਸਾਡੇ ਗਵੰਡੀ ਆ ਸਰ, ਬਲਵਿੰਦਰ ਸਿੰਘ ਸਨ of ਬੋੜਾ, ਅ, ਬਲਵਿੰਦਰ ਸਿੰਘ ਬੋੜਾ ਤੇ ਸਰਬਜੀਤ ਸਿੰਘ ਸਨ of Balwinder Singh ਉਰਫ ਬੋੜਾ, ਵੀ ਜਿਹੜਾ ਸਾਡੀ ਚੁਗਲੀ ਕਰ ਰਿਹਾ ਵੀ ਇਹ ਟਰਾਂਸਫਾਰਮ ਗਲਤ ਲੱਗਾ ਆ।
ਹੂੰ।
ਤੇ ਸਰ ਪਿਛਲੇ ਪੱਚੀ ਸਾਲ ਤੋਂ ਟਰਾਂਸਫਾਰਮ ਚੱਲਦਾ ਪਿਆ ਵਾ, ਜਿਹੜਾ ਸਾਡਾ ਸਰ ਖੇਤੀਬਾੜੀ ਦਾ ਰੁਜ਼ਗਾਰ ਹੈ।
ਹਾਂਜੀ, ਕਿਹਦੇ ਨਾਂ ਤੇ ਕਨੈਕਸ਼ਨ ਸੀ ਪਹਿਲਾਂ?
ਇਹ ਸਰ ਇਹ ਕਨੈਕਸ਼ਨ ਅਸੀਂ ਲਿਆ ਜੀ ਬਾਲ ਸਿੰਘ ਅ, ਪ- ਸੁਪੁੱਤਰ ਸਦਾਗਰ ਸਿੰਘ। ਹਾਂਜੀ।
ਇਹਦੇ ਤੋਂ ਕੋਈ ਦਿੱਤਾ ਗਿਆ ਪੈਸੇ ਦਾ
ਹਾਂਜੀ ਸਰ, ਇਹ ਤੋਂ ਅਸੀਂ ਇੱਕ ਲੱਖ ਰੁਪਏ ਦੇ ਕੇ ਇਹ ਤੋਂ ਕਨੈਕਸ਼ਨ ਖਰੀਦਿਆ ਸਾਡੇ ਫਾਦਰ ਸਾਹਿਬ ਨੇ।
ਕੋਈ ਸਬੂਤ ਹੈਗਾ ਤੁਹਾਡੇ ਕੋਲ?
ਸਰ, ਸਾਡੇ ਕੋਲ ਸਬੂਤ ਆ ਜੀ ਤੇ ਸਰ ਸਾਡੇ ਕੋਲ ਅ, ਬਿਜਲੀ ਬੋਰਡ ਦੀ ਕਾਪੀ ਵੀ ਆ। ਉਸ ਤੋਂ ਬਾਅਦ ਸਰ ਸਾਡੇ ਕੋਲੇ ਐਫੀਡੇਵਿਟ ਵੀ ਹੈ, ਜਿਹੜਾ ਪ੍ਰਨੋਟ ਵੀ ਹੈ ਸਾਡੇ ਕੋਲ ਸਰ, ਜਿਹੜਾ ਅਸੀਂ ਪੈਸੇ ਦਿੱਤੇ ਹੋਏ ਆ।
ਹਾਂਜੀ।
ਹਾਂ। ਤੇ ਸਾਡੇ ਕੋਲ ਜਿਹੜੇ ਬੰਦਿਆਂ ਦੇ ਮੌਜੂਦਾ ਅਸੀਂ ਲਿਆ, ਉਹ ਗਵਾਹ ਵੀ ਸਾਡੇ ਕੋਲ ਮੌਜੂਦ ਆ ਜੀ।
ਹਾਂਜੀ।
ਹਾਂਜੀ।
ਤਾਂ ਕੀ ਮੰਗ ਕਰਦੇ ਹੋ?
ਅਸੀਂ ਮੰਗ ਕਰਦੇ ਹਾਂ ਸਰ, ਪ੍ਰਸ਼ਾਸਨ ਸਾਡੀ ਸੁਣਵਾਈ ਕਰੇ ਤੇ ਸਾਡੇ ਨਾਲ ਜਿਹੜਾ ਟਰਾਂਸਫਾਰਮ ਹੈ, ਇਹ ਕਨੈਕਸ਼ਨ ਸਾਡਾ ਤਬਦੀਲ ਕੀਤਾ ਜਾਵੇ। ਸਰ ਸਾਡਾ ਮੰਨ ਲਓ ਵੀ ਕਨੈਕਸ਼ਨ ਲੱਥਦਾ ਵਾ ਤੇ ਤੁਹਾਨੂੰ ਪਤਾ ਸਰ ਕਿਸਾਨੀ ਜ- ਖੇਤੀ ਦੇ ਨਾਲ ਆ ਤੇ ਖੇਤੀ ਸਰ ਪਾਣੀ ਦੇ ਨਾਲ ਆ। ਜੇ ਮੰਨ ਲਓ ਸਰ ਸਾਡੇ ਤੋਂ ਅੱਜ ਪਾਣੀ ਖੋਹਿਆ ਜਾਂਦਾ ਵਾ ਤੇ ਸਰ ਫਿਰ ਅਸੀਂ ਕੀ ਕਰਾਂਗੇ? ਮਰਾਂਗੇ। ਚਾਹੇ ਤੇ ਅਸੀਂ ਇਸੇ ਟਰਾਂਸਫਾਰਮ ਦੇ ਨਾਲ ਹੱਥ ਲਾ ਕੇ ਮਰਾਂਗੇ, ਚਾਹੇ ਸਰ ਅਸੀਂ ਜ਼ਹਿਰੀਲੀ ਚੀਜ਼ ਦਵਾਈ ਪੀਵਾਂਗੇ। ਔਰ ਸਰ ਇਸ ਚੀਜ਼ ਦਾ ਜ਼ਿੰਮੇਵਾਰ ਪੰਜਾਬ ਰਾਜ ਬਿਜਲੀ ਬਿਜਲੀ ਬੋਰਡ ਪੱਟੀ ਔਰ ਉਸ ਤੋਂ ਬਾਅਦ 'ਚ ਸਰ ਜਿਹੜਾ ਬਲਵਿੰਦਰ ਸਰਬਜੀਤ ਸਿੰਘ ਸਨ of Balwinder Singh ਉਰਫ ਬੋੜਾ, ਇਹ ਸਾਡੇ ਤੇ ਕਾਰਵਾਈ ਕਰ ਰਿਹਾ, ਕਿਉਂਕਿ ਅਸੀਂ ਸਰ ਸਾਨੂੰ ਇਹ ਤੋਂ ਜਾਨੀ ਮਾਲੀ ਵੀ ਨੁਕਸਾਨ ਹੈ, ਕਿਉਂਕਿ ਅਸੀਂ ਰਾਤ ਨੂੰ ਰਾਤ ਬਰਾਤੇ ਆਪਦੇ ਕੰਮ ਵੀ ਕਰਨੇ ਆ ਔਰ ਇਹ ਸਰ ਸਾਡਾ ਕੋਈ ਵੀ ਨੁਕਸਾਨ ਕਰਦਾ, ਸਾਡੀ ਕੱਲ੍ਹ ਨੂੰ ਕੋਈ ਮੰਨ ਲਓ ਸਾਡੇ ਨਾਲ ਅਬੀ ਨਬੀ ਹੁੰਦੀ ਆ ਤੇ ਸਰ ਸਾਡਾ ਜ਼ਿੰਮੇਵਾਰ ਇਹ ਹੋਊਗਾ।
ਹੂੰ।
ਮੈਂ ਪ੍ਰਸ਼ਾਸਨ ਕੋਲ ਮੰਗ ਕਰਦਾ ਵੀ ਸਰ ਸਾਡਾ ਇਹ ਸਾਡੀ ਸੁਣਵਾਈ ਕੀਤੀ ਜਾਵੇ।
ਇਸ ਸੰਬੰਧੀ ਕੋਈ ਅਹ, ਤੁਹਾਡੇ ਵੱਲੋਂ ਅਦਾਲਤ 'ਚ ਵੀ?
ਹਾਂਜੀ ਸਰ, ਸਾਡਾ ਕੇਸ ਚੱਲ ਰਿਹਾ ਜੀ। ਹਾਂ, ਕੇਸ ਦੇ ਜਿਹੜੇ ਆਰਡਰ ਵੀ ਸਾਡੇ ਕੋਲੇ ਆ ਤੇ ਚ- ਕੇਸ ਸਾਡਾ ਚੱਲ ਰਿਹਾ, ਉਹ ਵੀ ਅਸੀਂ ਸਾਨੂੰ ਸਰ ਬਿਜਲੀ ਬੋਰਡ ਨੂੰ ਅਸੀਂ ਪੇਸ਼ ਕਰਾਂਗੇ।
ਠੀਕ ਹੈ ਜੀ।
ਹਾਂਜੀ।
ਕੀ ਨਾਂ ਜੀ ਤੁਹਾਡਾ?
ਮੇਰਾ ਨਾਮ ਵੀਰ ਜੀ ਸੁਖਚੈਨ ਸਿੰਘ ਹੈ।
ਕੀ ਮਾਮਲਾ ਸਾਰਾ ਅੱਜ ਕਿਸਾਨ ਜਿਹੜੇ ਇਕੱਠੇ ਹੋਏ?
ਮਾਮਲਾ ਇਹ ਹੈ ਜੀ ਸਰ, ਸਾਡਾ ਕਨੈਕਸ਼ਨ ਲੱਗੇ ਨੂੰ ਬੱਤੀ ਕੁ ਤੇਤੀ ਸਾਲ ਸਾਡੇ ਕਨੈਕਸ਼ਨ ਲੱਗੇ, ਫਾਦਰ ਸਾਹਿਬ ਦੇ ਸਾਡੇ ਹੱਥਾਂ ਦਾ ਕਨੈਕਸ਼ਨ ਇਹ ਲੱਗਾ ਹੋਇਆ ਜੀ।
ਠੀਕ ਹੈ ਜੀ। ਉਦੋਂ ਅਸੀਂ ਸਾਰਾ ਕੁਝ ਪਿੰਡੋਂ ਸਾਡੇ ਬੰਦੇ ਜਿਨ੍ਹਾਂ ਨੇ ਨਾਲ ਸਮਾਨ ਸਾਡਾ ਬਿਜਲੀ ਘਰੋਂ ਲਿਆਂਦਾ, ਸਾਰਾ ਕੁਝ ਬੰਦੇ ਉਹ ਗਵਾਹ ਅੱਜ ਵੀ ਬੈਠੇ ਆ, ਠੀਕ ਹੈ ਜੀ। ਉਦੋਂ ਬਲਵੀਰ ਸਿੰਘ ਜਈ ਸੀ, ਜਗਤਾਰ ਸਿੰਘ ਲਾਈਨਮੈਨ ਸੀ, ਤਿੰਨੇ ਭਰਾ ਉਹ ਬਿਜਲੀ ਬੋਰਡ ਦੇ ਵਿੱਚ ਸੀ। ਉਹ ਉਹਨਾਂ ਨੇ ਐਸਟੀਮੇਟ ਲਾਇਆ ਉਦੋਂ, ਸਾਰੇ ਖੰਭੇ ਲਿਆਣ ਕੇ ਸਾਰਾ ਕੁਝ ਨਵਾਂ ਲਾ ਕੇ, ਸਾਡਾ ਆਂਢ ਗੁਆਂਢ ਨੂੰ ਸਾਡੇ ਸਾਰੇ ਪਤਾ। ਫਿਰ ਸਾਡੇ ਅੱਠ ਖੰਭੇ ਲਾ ਕੇ ਸਾਡੇ ਅੱਠਾਂ ਖੰਭਿਆਂ ਤੋਂ ਗਾਲਲੇ ਬੰਨੇ ਜਾ ਕੇ ਪੰਜਾਂ ਛਿਆਂ ਘਰਾਂ ਦੀਆਂ ਤਾਰਾਂ ਪੈ ਰਹੀਆਂ, ਬੜੀ ਮੋਟਰਾਂ ਚੱਲ ਰਹੀਆਂ ਵਾ। ਕੀ ਗੱਲ ਬਿਜਲੀ ਬੋਰਡ ਨੂੰ ਜੀ ਉਦੋਂ ਨਹੀਂ ਪਤਾ ਵੀ ਇਹ ਜਾਲੀ, ਅਸੀਂ ਇਸ ਟਰਾਂਸਫਾਰਮ ਤੇ ਇਹ ਪੁੱਟ ਦੇਣਾ, ਗਾਲਲੇ ਟਰਾਂਸਫਾਰਮ ਕਿਉਂ ਚਲਾ ਰਹੇ ਆ ਜੀ? ਠੀਕ ਹੈ ਜੀ। ਇਹ ਹੁਣ ਸ਼ਰਾਸਰ ਧੱਕਾ ਕਰ ਰਿਹਾ ਸਾਡੇ ਨਾਲ ਵੀ ਇਹ ਇਹੋ ਆ ਕਹਿ ਰਿਹਾ ਵੀ ਇਹ ਤੁਹਾਡਾ ਕਨੈਕਸ਼ਨ ਬੂਹ ਚੱਲ ਰਿਹਾ। ਹੁਣ ਅਸੀਂ ਥੋੜੀ ਸਰ ਅਸੀਂ ਇਹ ਕੁੱਤੀ ਵਾਲੇ ਚੱਲ ਰਿਹਾ, ਅਸੀਂ ਅਸੀਂ ਥੋੜੀ ਹੁਣ ਸਰਕਾਰੀ ਕਾਗਜ਼ਾਂ ਦੇ ਵਿੱਚ ਫੜ ਕੇ ਲਿਖਣਾ ਵੀ ਅਸੀਂ ਸਭਰਾਵੇਂ ਦੇ ਚੱਲੇ ਆ।
ਨਹੀਂ, ਕੁੱਤੀ ਵਾਲੇ।
ਫਿਰ ਸਾਡਾ ਲੋਡ ਵਧਿਆ ਜੀ, ਟਰਾਂਸਫਾਰਮਰ ਸੜਦੇ ਆ ਜੀ ਉੱਥੇ ਬਿਜਲੀ ਘਰ 'ਚ, ਸਾਰਾ ਰਿਕਾਰਡ ਨਹੀਂ ਵੀ ਇਹ ਕਿੱਥੇ ਜਾ ਰਿਹਾ ਜੀ ਸਾਰਾ ਕੁਝ, ਠੀਕ ਹੈ ਜੀ। ਪਰ ਅਸੀਂ ਪ੍ਰਸ਼ਾਸਨ ਨੂੰ ਇਹ ਗੱਲ ਕਹਿੰਦੇ ਆ ਵੀ ਇਹ ਰਿਕਾਰਡ ਇਹ ਕੱਢਣ ਪ੍ਰਸ਼ਾਸਨ ਵਾਲੇ ਕੱਢ ਕੇ, ਬਿਜਲੀ ਬੋਰਡ ਵਾਲੇ ਸਾਨੂੰ ਕੱਢ ਕੇ ਦੇਣ ਰਿਕਾਰਡ ਸਾਰਾ ਵੀ ਜਦੋਂ ਦਾ ਐਸਟੀਮੇਟ ਬਣਿਆ ਵਾ, ਕਿਹੜੇ ਕਿਹੜੇ ਬੰਦਿਆਂ ਨੇ, ਉਹ ਕਿਹੜੇ ਕਿਹੜੇ ਮੁਲਾਜ਼ਮ ਸੀ ਉਸ ਟਾਈਮ ਤੇ, ਜਿਨ੍ਹਾਂ ਦੇ ਸਾਰਾ ਕੁਝ ਰਸੀਦਾਂ ਲੱਗੀਆਂ, ਸਾਡੇ ਕੋਲ ਕਾਪੀ ਵੀ ਸਾਡੇ ਕੋਲ ਆ। ਤੇ ਸਾਨੂੰ ਇਹ ਰਿਕਾਰਡ ਕੱਢ ਕੇ ਤੇ ਸਾਨੂੰ ਦੱਸਿਆ ਜਾਵੇ ਵੀ ਕਿਹੜੇ ਬੰਨਿਓਂ ਗਲਤ ਆ। ਬਾਕੀ ਰਹੀ ਗੱਲ ਉਹਦੇ ਤੋਂ ਸਾਡਾ ਹਲਫੀਆ ਬਿਆਨ ਹੋਇਆ ਵਾ ਜੀ ਤੋਂ ਅਸੀਂ ਕਨੈਕਸ਼ਨ ਲਿਆ ਹੋਇਆ ਵਾ, ਇਹ ਸਿਰਫ ਸਾਨੂੰ ਜਾਣ ਬੁੱਝ ਕੇ ਸਾਡੇ ਨਾਲ ਧੱਕਾ ਕਰ ਰਿਹਾ ਜੀ। ਦੂਸਰੀ ਗੱਲ ਇਹ ਆ ਜੀ, ਅਸੀਂ ਪੈਲੀ ਇਹਨੇ ਸਾਡੇ ਤੋਂ ਜਿਹੜੀ ਸਾਡੇ ਫਾਦਰ ਸਾਹਿਬ ਤੋਂ ਧੋਖੇ ਨਾਲ ਲਈ ਸੀ, ਠੀਕ ਹੈ ਜੀ, ਉਹ ਚੈੱਕ ਇਹਨੇ ਸਰਬਜੀਤ ਸਿੰਘ ਨੇ ਜੀ ਪੈਲੀ ਲਈ ਸਾਡੇ ਤੋਂ, ਠੀਕ ਹੈ ਜੀ। ਚਲੋ ਉਹ ਸਾਡੀ ਮਜਬੂਰੀ ਵੀ ਅਸੀਂ ਦਿੱਤੀ ਪੈਲੀ, ਇਹਨੇ ਸਾਨੂੰ ਚੈੱਕ ਦੇ ਦਿੱਤੇ ਜੀ, ਚੈੱਕ ਉਹ ਬਾਉਂਸ ਹੋ ਗਏ ਵਿੱਚ। ਬਾਅਦ ਵਿੱਚ ਅਸੀਂ ਉਹ ਚੈੱਕ ਦਾ ਕੇਸ ਲਾਤਾ ਜੀ। ਕੇਸ ਹੁਣ ਸਾਡੇ ਫਾਦਰ ਸਾਹਿਬ ਦੀ ਡੈਥ ਹੋ ਗਈ, ਚੈੱਕ ਕੇਸ ਸਾਡੇ ਹੱਕ 'ਚ ਹੋ ਗਿਆ ਜੀ। ਹੁਣ ਇਹ ਸਾਨੂੰ ਨਜਾਇਜ਼ ਇਸ ਤਰ੍ਹਾਂ ਹਰਾਸਮੈਂਟ ਕਰਦਾ, ਧਮਕੀਆਂ ਦੇ ਰਿਹਾ, ਬ- ਨਜਾਇਜ਼ ਪਰੇਸ਼ਾਨ ਕਰ ਰਿਹਾ ਵੀ ਬਲਕਿ ਮੇਰੇ ਨਾਲ ਇੱਥੇ ਪਿੰਡ ਰਾਜੀਨਾਮਾ ਕਰੇ, ਮੈਨੂੰ ਕੋਰਟ 'ਚ ਪੈਸੇ ਨਾ ਪੈਣ ਜੀ।
ਧਮਕੀਆਂ ਦਿੰਦਾ।
ਸਿਰਫ ਜਾਣ ਬੁੱਝ ਕੇ ਵੀ ਸਜ਼ਾ ਵੀ ਇਹਦੇ ਫਾਦਰ ਸਾਹਿਬ ਨੂੰ, ਬੋਰਡ ਬੋਰਡ ਸਾਹਿਬ ਨੂੰ ਸਜ਼ਾ ਵੀ ਹੋਈ ਛੇ ਮਹੀਨਿਆਂ ਦੀ, ਉਹਨੇ ਜੱਜ ਸਾਹਿਬ ਨੇ ਇਹਨੂੰ ਜ਼ਮਾਨਤ ਦਿੱਤੀ ਅਪੀਲ ਕਰ ਲਈ।
ਇਹਨੂੰ ਸਜ਼ਾ ਵੀ ਹੋ ਗਈ। ਬਲਵਿੰਦਰ ਸਿੰਘ ਬੋੜਾ।
ਤੇ ਇਸ ਕਰਕੇ ਸਾਡੇ ਨਾਲ ਜਾਣ ਬੁੱਝ ਕੇ ਇਹ ਨਜਾਇਜ਼ ਕਰ ਰਿਹਾ ਜੀ।
ਸਾਨੂੰ ਇਨਸਾਫ ਮਿਲੇ।
ਤਾਂ ਕੀ ਮੰਗ ਕਰੋਗੇ ਹੁਣ?
ਮੰਗ ਅਸੀਂ ਪ੍ਰਸ਼ਾਸਨ ਤੋਂ ਇਹੀ ਕਰਦੇ ਹਾਂ ਜੀ, ਸਾਡੇ ਨਾਲ ਇਨਸਾਫ ਕੀਤਾ ਜਾਵੇ, ਸਾਡੇ ਨਾਂ ਵੀ ਇਹ ਪੂਰਾ ਰਿਕਾਰਡ ਕੱਢਿਆ ਜਾਵੇ। ਜੇ ਗਲਤ ਹੋਵੇ ਅਸੀਂ ਕਹਿੰਦੇ ਪੁੱਟ ਦੇਣ ਜੀ, ਵੀ ਜੇ ਅਸੀਂ ਬਿਲਕੁਲ ਅਸੀਂ ਨਹੀਂ ਆਂਦੇ ਵੀ ਅਸੀਂ ਨਜਾਇਜ਼ ਚਲਾਉਣਾ, ਪਰ ਇਹ ਰਿਕਾਰਡ ਸਾਨੂੰ ਫੋਲ ਕੇ ਆਪ ਦੱਸਣ ਵੀ ਕਿੱਦਾਂ ਉਦੋਂ ਗਲਤ ਲਵਾਤਾ ਇਹਨਾਂ ਜੀ, ਤੇ ਕਿੱਦਾਂ ਇਹ ਕਿੱਦਾਂ ਸਾਰਾ ਕੁਝ ਜਾਣ ਜਾਣ ਬੁੱਝਦੇ ਆ ਵੀ ਇਹ ਬਿਜਲੀ ਘਰ ਨੂੰ ਸਾਰਾ ਪਤਾ ਜੀ।
ਹੂੰ। ਠੀਕ ਹੈ।
ਗੁਰਵੰਤ ਸਿੰਘ।
ਅੱਜ ਟਰਾਂਸਫਾਰਮਰ ਨੂੰ ਲੈ ਕੇ ਜਿਹੜੇ ਕਰਾ- ਕਿਸਾਨ ਇਕੱਠੇ ਹੋਏ ਨੇ, ਕੀ ਮਾਮਲਾ ਸਾਰਾ ਜੀ?
ਇਹ ਵੀਰ ਜੀ ਵੀਹ ਪੱਚੀ ਸਾਲ ਹੋ ਗਏ ਇਹਨਾਂ ਨੂੰ ਕਨੈਕਸ਼ਨ ਮਿਲਿਆ ਨੂੰ। ਉਸ ਤੋਂ ਬਾਅਦ ਸਾਡੀਆਂ ਵੀ ਮੋਟਰ ਚੱਲਦੀ ਰਹੀ ਆ, ਬੋਹੜ ਸਿੰਘ ਦੀ ਵੀ ਇਹ ਤੋਂ ਚੱਲਦੀ ਰਹੀ। ਬਾਅਦ ਚ ਜਦੋਂ ਸਿੰਗਲ ਕੀਤੇ ਬਿਜਲੀ ਘਰ ਨੇ, ਉਦੋਂ ਅਸੀਂ ਅਲੱਗ ਹੋਏ।
ਹੂੰ।
ਤੋਂ ਇਹਨਾਂ ਦਾ ਵਧੀਆ ਟ੍ਰਾਂਸਫਾਰਮਰ ਲੱਗਾ ਸੀ, ਧੱਕਾ ਹੋ ਰਿਹਾ ਇਹਨਾਂ ਨੂੰ।
ਹੂੰ ਤਾਂ ਅਹ, ਕੁਝ ਲੋਕਾਂ ਵੱਲੋਂ ਕਿਹਾ ਜਾ ਰਿਹਾ ਕਿ ਇਹ ਟਰਾਂਸਫਾਰਮਰ ਗਲਤ ਤਰੀਕੇ ਨਾਲ ਲੱਗਾ ਤੇ ਇਹ ਆਏ ਨਹੀਂ।
ਉਹ ਜਾਣ ਕੇ ਕੋਈ ਇਹਨਾਂ ਦਾ ਚੈੱਕ ਦਾ ਰੌਲਾ ਵਾ, ਉਹਦਾ ਕਰਕੇ ਕਹਿ ਰਹੇ ਹੋ।
ਠੀਕ।
ਸਰਬਜੀਤ ਸਿੰਘ ਸੋਨੂ ਪੁੱਤਰ ਬਲਵਿੰਦਰ ਸਿੰਘ, ਪਿੰਡ ਸਭਰਾ।
ਕੀ ਮਾਮਲਾ ਦਾ ਟਰਾਂਸਫਾਰਮ ਨੂੰ ਲੈ ਕੇ ਜਿਹੜਾ
ਟਰਾਂਸਫਾਰਮ ਦਾ ਜਿਹੜਾ ਵਿਵਾਦ ਹੈ ਜੀ, ਉਹ ਕੁਝ ਤਾਂ ਮਹਿਕਮੇ ਦੀ ਕਾਰਵਾਈ ਆ।
ਜੀ।
ਠੀਕ ਹੈ ਜੀ, ਤੇ ਕੁਛ ਇਹ ਆ ਵੀ ਤਰਲੋਕ ਸਿੰਘ ਪੁੱਤਰ ਜੈਲ ਸਿੰਘ ਪੁੱਤਰ ਅਤਰ ਸਿੰਘ ਤੋਂ ਅਸੀਂ ਲਗਭਗ ਉਹਦਾ ਪੰਜ ਏਕੜ ਜ਼ਮੀਨ ਉਹਦੇ ਨਾਂ ਬੋਲਦੀ ਹੈ, ਸਵਾ ਪੰਜ ਏਕੜ। ਉਹਦੇ ਚੋਂ ਸਾਢੇ ਤਿੰਨ ਏਕੜ ਜਿਹੜੀ ਜ਼ਮੀਨ ਹੈ, ਉਹਦੇ ਚੋਂ ਢਾਈ ਕਿੱਲੇ ਜ਼ਮੀਨ ਇਹਨੇ ਤਿੰਨਾਂ ਹੋਰ ਪਾਰਟਨਰਾਂ ਨੂੰ ਤੇ ਇੱਕ ਕਿੱਲਾ ਜ਼ਮੀਨ ਖੁਦ ਸਾਨੂੰ ਦਿੱਤੀ ਆ।
ਹੂੰ
ਜਿਹੜੇ ਢਾਈ ਕਿੱਲੇ ਜ਼ਮੀਨ ਇਹਨੇ ਦੂਜੇ ਬੰਦਿਆਂ ਨੂੰ ਵੇਚੀ ਸੀ, ਉਹਨਾਂ ਨੇ ਵੀ ਜ਼ਮੀਨ ਸਾਨੂੰ ਦੇ ਦਿੱਤੀ।
ਹੂੰ
ਇਹਦੇ ਰਕਬੇ ਦੇ ਵਿੱਚ ਸਾਡੇ ਕੋਲ ਸਾਢੇ ਤਿੰਨ ਕਿੱਲੇ ਜ਼ਮੀਨ ਲਗਭਗ ਹੋ ਗਈ। ਇਹਦੇ ਡੇਢ ਏਕੜ ਜ਼ਮੀਨ ਇਹਦੇ ਕੋਲ ਰਹਿ ਗਈ।
ਹਾਂਜੀ।
ਜਦੋਂ ਇਹਨੇ ਪਹਿਲੇ ਬੰਦਿਆਂ ਨੂੰ ਜ਼ਮੀਨ ਦੇ ਵਿੱਚ ਪਾਣੀ ਪੂਣੀ ਨਹੀਂ ਲਾਉਣ ਦਿੱਤਾ, ਮੁੜ ਕੇ ਉਹ ਵੀ ਜ਼ਮੀਨ ਸਾਨੂੰ ਦੇ ਗਏ। ਜਿੱਦਣ ਇਹਨੇ ਸਾਨੂੰ ਦੋ ਹਜ਼ਾਰ ਅਠਾਰਾਂ ਦੇ ਵਿੱਚ ਇੱਕ ਏਕੜ ਜ਼ਮੀਨ ਦਿੱਤੀ ਹੈ, ਉਦਣ ਸਾਡੀ ਇਹ ਬਹਿ ਕੇ ਸਹਿਮਤੀ ਹੋ ਗਈ ਵੀ ਚਲੋ ਕਨੈਕਸ਼ਨ ਅੱਧੋ ਅੱਧੀ ਹੋ ਗਿਆ, ਇੱਕ ਬਟਾ ਦੋ ਸਾਡਾ ਤੇ ਇੱਕ ਬਟਾ ਦੋ ਇਹਨਾਂ ਦਾ, ਲਿਖਤ ਸਾਡੇ ਕੋਲ ਹੈ ਜੀ। ਲਗਭਗ ਦੋ ਹਜ਼ਾਰ ਅਠਾਰਾਂ ਦੇ ਫ- ਆਪਣਾ ਮਾਰਚ ਅਪ੍ਰੈਲ ਦੇ ਵਿੱਚ ਇਹਨਾਂ ਨੇ ਸਾਡੇ ਤੇ ਇੱਕ ਨਜਾਇਜ਼ ਪਰਚਾ ਕਰਾਤਾ ਤੇ ਸਾਨੂੰ ਪਾਣੀ ਨਹੀਂ ਲਾਉਣ ਦਿੱਤਾ, ਪੈਲੀ ਵਾਹੁਣ ਨਹੀਂ ਦਿੱਤੀ, ਜਿਹੜੀ ਇਹਨੇ ਤਰਲੋਕ ਸਿੰਘ ਨੇ ਜ਼ਮੀਨ ਸਾਨੂੰ ਦਿੱਤੀ ਸੀ। ਪੈਸਿਆਂ ਦਾ ਲੈਣ ਦੇ ਅਸੀਂ ਕਹਿੰਦੇ ਹਾਂ ਵੀ ਤੁਸੀਂ ਆਓ, ਬਹੁਤ ਸਾਡੇ ਤੋਂ ਪੈਸੇ ਲਓ, ਪਰ ਇਹਨੇ ਇੱਕ ਮੇਰੇ ਤੇ ਨਜਾਇਜ਼ ਪਰਚਾ ਕਰਾਤਾ ਤੇ ਮੁੜ ਕੇ ਕੇਸ ਪੈਸਿਆਂ ਦਾ ਲੰਮਾ ਹੋ ਗਿਆ। ਅਸੀਂ ਪੈਸੇ ਦੇਣ ਲਈ ਆਪਣਾ ਜਿਹੜਾ ਵੀ ਸਾਡੇ ਕੋਲ ਮੋਹਤਬਾਰ ਆਉਂਦਾ ਰਿਹਾ, ਕਹਿੰਦੇ ਰਹੇ ਵੀ ਸਾਡੇ ਤੋਂ ਪੈਸੇ ਦੇਣੇ ਆ ਜੀ, ਲੈ ਲੈ ਸਾਡੇ ਤੋਂ, ਪਰ ਇਹ ਨਹੀਂ ਇਹਨੇ ਲਏ। ਉਹ ਤੋਂ ਬਾਅਦ ਦੇ ਵਿੱਚ ਅਸੀਂ ਅਦਾਲਤ ਦੇ ਵਿੱਚ ਕੇਸ ਪਾਤਾ ਵੀ ਸਾਡੀ ਸਾਢੇ ਤਿੰਨ ਏਕੜ ਜ਼ਮੀਨ ਜਿਹੜੀ ਆ, ਇਹਦਾ ਕਰਕੇ ਸਾਡਾ ਨੁਕਸਾਨ ਹੋਇਆ ਤੇ ਸਾਡੇ ਨਾਲ ਇਹਨੇ ਇਕਰਾਰ ਕੀਤਾ ਹੈ, ਸਾਡੇ ਨਾਲ ਲਿਖਤ ਕੀਤੀ ਹੈ, ਸਾਨੂੰ ਸਾਡਾ ਕਨੈਕਸ਼ਨ ਦਾ ਹੱਕ ਦਵਾਇਆ ਜਾਵੇ। ਮਾਨਯੋਗ ਅਦਾਲਤ ਲੋਅਰ ਕੋਰਟ ਨੇ ਸਾਡੇ ਹੱਕ ਦੇ ਵਿੱਚ ਆਪਣਾ ਆਰਡਰ ਦੇਤਾ ਵੀ ਸਰਬਜੀਤ ਸਿੰਘ ਪੁੱਤਰ ਬਲਵਿੰਦਰ ਸਿੰਘ ਇੱਕ ਬਟਾ ਦੋ ਹਿੱਸੇ ਦਾ ਮਾਲਕ ਹੈ ਤੇ ਪ੍ਰਸ਼ਾਸਨ ਨੂੰ ਅਪੀਲ ਕਰਤੀ ਵੀ ਇਹਨਾਂ ਨੂੰ ਉਹਦਾ ਮਾਲਕੀ ਹੱਕ ਦਵਾਇਆ ਜਾਵੇ, ਜਿਹਦੇ ਆਰਡਰ ਸਾਡੇ ਕੋਲ ਹੈ।
ਹੂੰ
ਅਸੀਂ ਆਪਣਾ ਐਸਡੀਓ ਸਾਹਿਬ ਪੱਟੀ ਉਪਮੰਡਲ ਨੂੰ ਵੀ ਐਪਲੀਕੇਸ਼ਨ ਦੇ ਦੇਤੀ ਆ ਤੇ ਪ੍ਰਸ਼ਾਸਨ ਨੂੰ, ਥਾਣਾ ਸਦਰ ਨੂੰ ਵੀ ਐਪਲੀਕੇਸ਼ਨ ਦੇਤੀ ਆ ਵੀ ਸਾਡਾ ਤੇ ਸਾਨੂੰ ਪਾਣੀ ਲਵਾਇਆ ਜਾਵੇ, ਜਿਹੜਾ ਸਾਨੂੰ ਪਾਣੀ ਲਾਉਣ ਤੋਂ ਕਾਫੀ ਚਿਰ ਤੋਂ ਉਹਨਾਂ ਡੱਕਿਆ ਹੋਇਆ।
ਤਾਂ ਹੁਣ ਜਿਹੜਾ ਟਰਾਂਸਫਾਰਮ ਜਿਹੜਾ ਲੱਗਾ ਹੈ, ਉਹ ਲੀਗਲ ਹੈ ਜਾਂ ਅਨਲੀਗਲ ਹੈ?
ਵੇਖੋ ਜੀ, ਉਹ ਆਪਣਾ ਜੋ ਟਰਾਂਸਫਾਰਮ ਦੀ ਗੱਲ ਹੈ, ਜੇ ਉਹ ਟਰਾਂਸਫਾਰਮ ਲੀਗਲ ਹੋਇਆ ਤੇ ਉਹਨੂੰ ਕੋਈ ਢਾਹ ਨਹੀਂ ਸਕਦਾ, ਜੇ ਅਨਲੀਗਲ ਹੋਇਆ ਤੇ ਆਟੋਮੈਟਿਕ ਗੱਲ ਆ ਵੀ ਉਹ ਟਰਾਂਸਫਾਰਮ ਮਹਿਕਮੇ ਨੇ ਲੈ ਜਾਣਾ, ਉਹਨਾਂ ਦੀ ਕਾਰਵਾਈ ਹੈ, ਉਹ ਮਹਿਕਮਾ ਜਾਣਦਾ ਹੈ। ਇਹ ਆਪਦਾ ਪੱਖ ਪੇਸ਼ ਕਰਨ, ਮਹਿਕਮਾ ਤਫਤੀਸ਼ ਕਰੇ ਕਿ ਉਹ ਲੀਗਲ ਹੈ ਜਾਂ ਅਨਲੀਗਲ ਹੈ।
ਦੂਜੀ ਤੇ ਇਲਜ਼ਾਮ ਵੀ ਲਾ ਰਹੀ ਹੈ ਕਿ ਤੁਹਾਡੇ ਵੱਲੋਂ ਕੰਪਲੀਟ ਕਰਕੇ ਨਜਾਇਜ਼ ਤੱਕ ਤੌਰ ਤੇ ਤੰਗ ਪਰੇਸ਼ਾਨ ਕੀਤਾ ਜਾ ਰਿਹਾ।
ਨਹੀਂ ਜੀ, ਅਸੀਂ ਕੋਈ ਹਾਂ ਕੰਪਲੇਨ ਅਸੀਂ ਇਹ ਕੀਤੀ ਹੈ ਵੀ ਲਗਭਗ ਅਸੀਂ ਬਿਜਲੀ ਦਾ ਪੰਜਾਹ ਹਜ਼ਾਰ ਰੁਪਏ ਦਾ ਬਿੱਲ ਭਰਦੇ ਹਾਂ।
ਜੀ।
ਇਹਨਾਂ ਦਾ ਅੱਠ ਸਾਲ ਹੋ ਗਏ ਹੈ, ਆਪਣਾ ਕੋਈ ਮੀਟਰ ਨਹੀਂ ਇਹਨਾਂ ਦਾ, ਮੀਟਰ ਤੋਂ ਬਿਨਾਂ ਚੌਵੀ ਘੰਟੇ ਇਹ ਆਪਣਾ ਬੱਤੀ ਬਾਲ ਰਹੇ ਆ ਤੇ ਕਨੈਕਸ਼ਨ ਦੀ ਅਸੀਂ ਤਫਤੀਸ਼ ਕਰਾ ਰਹੇ ਹਾਂ ਵੀ ਜੇ ਲੀਗਲ ਹੈ ਤੇ ਠੀਕ ਹੈ, ਜੇ ਅਨਲੀਗਲ ਹੈ ਤੇ ਆਪਣਾ ਇਹ ਲੱਗਾ ਕਿਸ ਤਰ੍ਹਾਂ ਹੈ, ਨਾਲ ਜਿਹੜੇ ਬਿਜਲੀ ਦੇ ਮੁਲਾਜ਼ਮ ਆ ਉਹਨਾਂ ਤੇ ਤੇ ਨਾਲ ਜਿਹਨੇ ਲਾਇਆ ਹੈ ਉਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ।
ਉਹ ਦੂਜੀ ਧਿਰ ਇਹ ਵੀ ਕਹਿ ਰਹੀ ਹੈ ਵੀ ਜੇ ਮਤਲਬ ਜੇ ਟਰਾਂਸਫਾਰਮ ਲੱਗਦਾ ਤੇ ਅਸੀਂ ਕਰੰਟ ਨੂੰ ਹੱਥ ਲਾ ਕੇ ਤਾਂ ਜਾਂ ਬਿਜਲੀ ਚੀਜ਼ ਖਾ ਕੇ ਤਾਂ ਸੁਸਾਈਡ ਕਰ ਲਾਂਗੇ, ਉਹਦਾ ਜ਼ਿੰਮੇਵਾਰ ਅਹ, ਪੰਜਾਬ ਰਾਜ ਬਿਜਲੀ ਬੋਰਡ ਤੇ ਤੁਹਾਡਾ ਕਿਹਾ ਜੀ।
ਚਲੋ ਵੇਖੋ ਜੀ, ਉਹ ਤਾਂ ਉਹਨਾਂ ਦਾ ਰਾਈਟ ਬਣਦਾ ਹੈ, ਉਹ ਕਹਿ ਵੀ ਸਕਦੇ ਆ। ਜੇ ਗਲਤ ਹੋਊਗਾ ਤਾਂ ਮਹਿਕਮੇ ਨੇ ਕਾਰਵਾਈ ਕਰਨੀ ਕਰਨੀ ਹੈ। ਜੇ ਉਹ ਲੀਗਲ ਹੋਇਆ ਤੇ ਫਿਰ ਫਿਰ ਤਾਂ ਉਹ ਕਨੈਕਸ਼ਨ ਨੂੰ ਹਟਾ ਕੋਈ ਨਹੀਂ ਸਕਦਾ। ਜੇ ਅਨਲੀਗਲ ਹੋਇਆ ਫਿਰ ਮਹਿਕਮਾ ਕਾਰਵਾਈ ਕਰੂਗਾ, ਇਹਨਾਂ ਨੇ ਜੋ ਕਰਨਾ ਹੈ ਆਪਦੀ ਕਰ ਲੈਣ ਜੀ।
ਤੁਹਾਡੇ ਕੋਲ ਵੀ ਕੋਈ ਮਤਲਬ ਜਿਹੜੇ ਸਬੂਤ ਤੁਸੀਂ ਦਿਖਾਉਂਦੇ ਹੋ, ਕਾਗਜ਼ ਵਿਖਾਉਂਦੇ ਹੋ, ਉਹ ਮਤਲਬ ਅਦਾਲਤ ਵੱਲੋਂ ਹੀ ਮਿਲੇ?
ਬਿਲਕੁਲ ਜੀ, ਸਾਨੂੰ ਮਾਨਯੋਗ ਅਦਾਲਤ ਵੱਲੋਂ ਇੱਕ ਬਟਾ ਦੋ ਦਾ ਮਾਲਕ ਬਣਾਇਆ ਗਿਆ ਤੇ ਪ੍ਰਸ਼ਾਸਨ ਨੂੰ ਆਰਡਰ ਕੀਤਾ ਗਿਆ ਹੈ ਵੀ ਇਹਨੂੰ ਆਪਣਾ ਇਹਨਾਂ ਨੂੰ ਇੱਕ ਬਟਾ ਦੋ ਦਾ ਮਾਲਕ ਬਣਾ ਕੇ ਇਹਨਾਂ ਨੂੰ ਪਾਣੀ ਲਵਾਇਆ ਜਾਵੇ।
ਤੇ ਕੀ ਕਹਿਣਾ ਚਾਹੁੰਦੇ ਹੋ ਜਿਹੜਾ ਅਹ, ਜਿਹੜਾ ਹੁਣ ਕਾਰਵਾਈ ਕੀਤੀ ਜਾ ਰਹੀ ਹੈ ਪੰਜਾਬ ਰਾਜ ਬਿਜਲੀ ਬੋਰਡ ਵੱਲੋਂ, ਦਾ ਜਿਸ ਤਰ੍ਹਾਂ ਨੂੰ ਤੁਹਾਡੇ
ਨਹੀਂ, ਅਸੀਂ ਅਸੀਂ ਅਦਾਲਤ ਤੋਂ ਵੀ ਸੈਟੀਸਫਾਈ ਹਾਂ, ਅਸੀਂ ਮਹਿਕਮੇ ਤੋਂ ਵੀ ਸੈਟੀਸਫਾਈ ਹਾਂ। ਜੋ ਮਹਿਕਮੇ ਨੂੰ ਸਹੀ ਲੱਗਦਾ ਮਹਿਕਮਾ ਆਪਦੀ ਕਾਰਵਾਈ ਕਰੇ, ਅਸੀਂ ਮਹਿਕਮੇ ਦੀ ਕੰਮ ਦੇ ਵਿੱਚ ਕੋਈ ਦਖਲਅੰਦਾਜ਼ੀ ਨਹੀਂ ਕਰਾਂਗੇ।
ਹਾਂਜੀ, ਅੱਜ ਸਭਰਾ ਵਿਖੇ ਪਹੁੰਚੇ ਹੋ ਤਾਂ ਟਰਾਂਸਫਾਰਮ ਨੂੰ ਲੈ ਕੇ ਇੱਕ ਵਿਵਾਦ ਜਿਹਾ ਬਣਿਆ ਹੋਇਆ ਸੀ। ਕਿਸੇ ਨੇ ਕੰਪਲੇਂਟ ਕੀਤੀ ਸੀ ਕਿ ਟਰਾਂਸਫਾਰ ਟਰਾਂਸਫਾਰਮਰ ਜਿਹੜਾ ਗਲਤ ਤਰੀਕੇ ਨਾਲ ਲੱਗਾ ਹੋਇਆ ਹੈ।
ਹਾਂਜੀ।
ਤਾਂ ਤੁਸੀਂ ਮੌਕੇ ਤੇ ਪਹੁੰਚੋ, ਕੀ ਦੇਖਿਆ?
ਮੌਕੇ ਤੇ ਵੇਖਿਆ ਮੈਂ ਵੀ ਜਿਹੜਾ ਆਪਣੇ ਟ੍ਰਾਂਸਫਾਰਮਰ ਮਕੇ ਕੀ ਸੀਰੀਅਲ ਨੰਬਰ ਕਿੰਨਾ?
ਸੀਰੀਅਲ ਨੰਬਰ ਸੱਤ ਸੌ ਬਾਰਾਂ ਜੀ।
ਸੀਰੀਅਲ ਨੰਬਰ ਸੱਤ ਸੌ ਬਾਰਾਂ ਵੇਖਿਆ ਗਿਆ।
ਇਹ ਆਨਲਾਈਨ ਬੋਲ ਰਿਹਾ ਸਾਡੇ ਕੋਲ।
ਹਾਂਜੀ, ਸੀਰੀਅਲ ਨੰਬਰ ਬੋਲਦਾ।
ਹਾਂਜੀ ਹਾਂਜੀ, ਬੋਲ ਰਿਹਾ।
ਤੇ ਸਰ
ਆਨਲਾਈਨ ਬੋਲ ਰਿਹਾ, ਆਨਲਾਈਨ ਬੋਲ ਰਿਹਾ ਜੀ ਇਹ?
ਆਨਲਾਈਨ ਬੋਲ ਆਨਲਾਈਨ ਬੋਲ ਰਿਹਾ।
ਇਹ ਕਿੰਨੇ ਲੰਮੇ ਸਮੇਂ ਤੋਂ ਜਿਹੜਾ ਲੱਗਾ ਹੋਇਆ ਹੈ?
ਇਹ ਜੀ ਘਰ ਵਾਲੇ ਦੱਸ ਸਕਦੇ, ਮੈਂ ਤਾਂ ਨਵਾਂ ਆਇਆ।
ਤੇ ਸਰ ਜਿਸ ਤਰ੍ਹਾਂ
ਘਰ ਵਾਲਿਆਂ ਦਾ ਕਹਿਣਾ ਹੈ ਕਿ ਘੱਟ ਤੋਂ ਘੱਟ ਤੀਹ ਤੋਂ ਬੱਤੀ ਸਾਲ ਪੁਰਾਣਾ ਹੈ। ਤਾਂ ਫਿਰ ਅੱਜ ਅ, ਜਿਹੜਾ ਅ, ਪੰਜਾਬ ਰਾਜ ਬਿਜਲੀ ਬੋਰਡ ਵੱਲੋਂ ਜਿਹੜਾ ਇਹਨਾਂ ਨੂੰ ਕੋਈ ਕਿਹਾ ਗਿਆ ਸੀ ਵੀ ਇਹ ਟਰਾਂਸਫਾਰਮ ਦੀ ਜਾਂਚ ਕੀਤੀ ਜਾਣੀ ਹੈ, ਤੁਸੀਂ ਜਾਂਚ ਕੀਤੀ ਹੈ ਤਾਂ ਕੀ ਸਾਹਮਣੇ ਆਇਆ?
ਅਸੀਂ ਸਾਹਮਣੇ ਜੋ ਅਸੀਂ ਆਨ ਨੰਬਰ ਨੰਬਰ ਵੇਖਿਆ ਵਾ, ਠੀਕ ਨੀ, ਅਸੀਂ ਆਪਣੀ ਜਾਂਚ ਕਰ ਲਈ, ਬਾਕੀ ਆਪਣੇ ਜਿਹੜੇ ਡਾਕੂਮੈਂਟ ਆ, ਦਫ਼ਤਰ ਤੋਂ ਲੈ ਕੇ ਆ ਜਾਣ ਮਕੇ।
ਬਿਲਕੁਲ ਲੀਗਲ ਲੱਗਦਾ ਕਿ ਤੁਹਾਨੂੰ ਅਨਲੀਗਲ ਲੱਗਦਾ ਹੈ?
ਸਾਨੂੰ ਇਹ ਦਫ਼ਤਰ ਆ ਜਾਣ ਮੈਂ ਕਿਹਾ ਸਾਨੂੰ ਤਾਂ ਸਹੀ।
ਜਿਸ ਤਰ੍ਹਾਂ ਸੀਰੀਅਲ ਨੰਬਰ ਵੇਖਿਆ ਹੈ।
ਅਸੀਂ ਸਿੱਧਾ ਮਤਲਬ ਸਾਨੂੰ ਤਾਂ ਪਤਾ ਵੀ ਆਨਲਾਈਨ ਬੋਲਦਾ ਏ,
ਸਰ ਸੀਰੀਅਲ ਨੰਬਰ ਬੋਲਦਾ ਹੈ ਜੀ।
ਠੀਕ ਨੀ? ਅਸੀਂ ਤਾਂ ਵੇਖਿਆ ਵੀ ਜਿਹੜਾ ਨਾਮ ਆ, ਨਾਮ ਆਨਲਾਈਨ ਬੋਲਦਾ ਵਾ, ਤੇ ਬਾਕੀ ਆਪਣੇ ਦਫ਼ਤਰ ਡਾਕੂਮੈਂਟ ਲੈ ਕੇ ਆ ਜਾਣਾ, ਅਸੀਂ ਤੁਹਾਨੂੰ ਖਾ ਦੇਣਾ।
ਜੀ। ਬਿਲਕੁਲ ਜੀ।